Malerkotla ਜ਼ਿਲ੍ਹਾ ਵਿੱਚ ਚੋਣਾਂ ਦੇ ਮੱਦੇਨਜ਼ਰ ਪੁਲਿਸ ਵੱਲੋਂ ਸੁਰੱਖਿਆ ਦੇ ਇੰਤਜ਼ਾਮ ਲਗਾਤਾਰ ਵਧਾਏ ਜਾ ਰਹੇ ਹਨ। ਇਸੇ ਲੜੀ ਤਹਿਤ ਪਟਿਆਲਾ ਰੇਂਜ ਦੇ ਡੀ.ਆਈ.ਜੀ. ਹਰਚਰਨ ਸਿੰਘ ਭੁੱਲਰ ਨੇ Malerkotਲਾ ਦਾ ਦੌਰਾ ਕੀਤਾ ਅਤੇ ਇੱਥੋਂ ਦੇ ਐਸ.ਐਸ.ਪੀ. ਡਾ. ਸਿਮਰਤ ਕੌਰ ਨਾਲ ਮੀਟਿੰਗ ਕਰਕੇ ਸਖਤ ਦਿਸ਼ਾ ਨਿਰਦੇਸ਼ ਜਾਰੀ ਕੀਤੇ। ਡੀ.ਆਈ.ਜੀ. ਭੁੱਲਰ ਨੇ ਕਿਹਾ ਕਿ ਜ਼ਿਲ੍ਹੇ ਵਿੱਚ 100 ਫੀਸਦੀ ਅਸਲਾ ਜਮ੍ਹਾਂ ਕਰਵਾਇਆ ਜਾਣਾ ਯਕੀਨੀ ਬਣਾਇਆ ਜਾਵੇਗਾ ਅਤੇ ਜੇਕਰ ਕੋਈ ਵੀ ਵਿਅਕਤੀ ਜਿਸ ਪਾਸ ਅਸਲਾ ਹੈ ਉਹ ਜਮ੍ਹਾਂ ਨਹੀਂ ਕਰਵਾਉਂਦਾ ਤਾਂ ਉਸ ਖਿਲਾਫ ਕਾਨੂੰਨ ਅਨੁਸਾਰ ਸਖਤ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ। ਉਹਨਾਂ ਕਿਹਾ ਕਿ ਜਿਸ ਵਿਅਕਤੀ ਪਾਸ ਦੋ ਜਾਂ ਤਿੰਨ ਅਸਲੇ ਹਨ ਉਸ ਨੂੰ ਸਾਰੇ ਹੀ ਅਸਲੇ ਜਮ੍ਹਾਂ ਕਰਵਾਉਣੇ ਲਾਜ਼ਮੀ ਹਨ। ਉਹਨਾਂ ਕਿਹਾ ਕਿ ਅਜੇ ਤੱਕ ਸ਼ਹਿਰ ਅੰਦਰ ਕੇਵਲ 25% ਹੀ ਅਸਲਾ ਜਮ੍ਹਾਂ ਹੋਇਆ ਹੈ ਅਤੇ ਪੁਲਿਸ ਪਾਸ ਸਾਰੇ ਅਸਲਾ ਧਾਰਕਾਂ ਦਾ ਵੇਰਵਾ ਮੌਜੂਦ ਹੈ। ਕੋਤਾਹੀ ਕਰਨ ਵਾਲਿਆਂ ਨੂੰ ਕਿਸੇ ਵੀ ਕੀਮਤ ਤੇ ਬਖਸ਼ਿਆ ਨਹੀਂ ਜਾਵੇਗਾ। ਡੀ.ਆਈ.ਜੀ. ਭੁੱਲਰ ਨੇ ਘਰੇ ਦਾਰੂ ਕੱਢਣ ਵਾਲੇ ਵਿਅਕਤੀਆਂ ਨੂੰ ਵੀ ਸਖਤ ਤਾੜਨਾ ਕੀਤੀ ਅਤੇ ਚੇਤਾਵਨੀ ਦਿੱਤੀ ਕਿ ਉਹ ਆਪਣੀਆਂ ਹਰਕਤਾਂ ਤੋਂ ਬਾਜ਼ ਆ ਜਾਣ, ਨਹੀਂ ਤਾਂ ਉਹਨਾਂ ਨੂੰ ਜੇਲ੍ਹ ਅੰਦਰ ਡੱਕ ਦਿੱਤਾ ਜਾਵੇਗਾ। ਉਹਨਾਂ ਕਿਹਾ ਕਿ ਸੰਗਰੂਰ ਵਿੱਚ ਕਈ ਵਿਅਕਤੀ ਨਕਲੀ ਦਾਰੂ ਪੀਣ ਨਾਲ ਮਰ ਚੁੱਕੇ ਹਨ, ਜਿਸ ਕਾਰਨ ਨਕਲੀ ਦਾਰੂ ਦੇ ਖਿਲਾਫ ਪੁਲਿਸ ਹੋਰ ਵੀ ਸਖਤ ਐਕਸ਼ਨ ਕਰ ਰਹੀ ਹੈ। ਉਹਨਾਂ ਕਿਹਾ ਕਿ ਸ਼ਹਿਰ ਅੰਦਰ ਨਸ਼ੇ ਦੇ ਸੌਦਾਗਰਾਂ ਨੂੰ ਕਿਸੇ ਵੀ ਕੀਮਤ ਤੇ ਬਖਸ਼ਿਆ ਨਹੀਂ ਜਾਵੇਗਾ। ਚੋਣਾਂ ਅਮਨੋ ਅਮਾਨ ਨਾਲ ਨੇਪਰੇ ਚਾੜ੍ਹਨ ਦੇ ਮੁੱਦੇ ਤੇ ਉਹਨਾਂ ਕਿਹਾ ਕਿ ਇੱਕ ਪਲਟੂਨ Malerkotla ਵਿਖੇ ਆ ਚੁੱਕੀ ਹੈ ਅਤੇ ਹੋਰ ਵੀ ਪੈਰਾਮਿਲਟਰੀ ਫੋਰਸਾਂ ਨੂੰ ਬੁਲਾਇਆ ਜਾ ਰਿਹਾ ਹੈ। ਉਹਨਾਂ ਭਗੌੜੇ ਮੁਲਜ਼ਮਾਂ ਨੂੰ ਵੀ ਸਖਤ ਤਾੜਨਾ ਕੀਤੀ ਅਤੇ ਕਿਹਾ ਕਿ ਕੋਰਟਾਂ ਦੇ ਭਗੌੜੇ ਮੁਲਜ਼ਮਾਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕਰਕੇ ਅਦਾਲਤ ਵਿੱਚ ਪੇਸ਼ ਕੀਤਾ ਜਾਵੇਗਾ। ਪੇਸ਼ ਹੈ ਪੱਤਰਕਾਰ Vikrant Jindal ਦੀ ਰਿਪੋਰਟ। ਜੇਕਰ ਤੁਸੀਂ Malerkotਲਾ ਦੀਆਂ ਹੋਰ ਖਬਰਾਂ ਸਭ ਤੋਂ ਪਹਿਲਾਂ ਵੇਖਣਾ ਚਾਹੁੰਦੇ ਹੋ ਤਾਂ ਮੇਰਾ ਇਹ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਵੋ।
ਮੈਨ ਪਾਵਰ ਚਾਹੀਦੀ ਹੈ, ਉਹਦੇ ਬਾਰੇ ਡਿਸਕਸ ਕੀਤਾ ਗਿਆ। ਇਲੈਕਸ਼ਨ ਦੇ ਵਿੱਚ ਬਕਾਇਦਾ ਕੀ ਕੀ ਸਿਕਿਉਰਿਟੀ ਅਰੇਂਜਮੈਂਟਸ, ਉਹਦੇ ਬਾਰੇ ਸਾਰੀ ਫੋਰਸ ਨਾਲ ਡਿਸਕਸ ਕੀਤਾ ਗਿਆ, ਫੋਰਸ ਨੂੰ ਬਰੀਫ ਕੀਤਾ ਗਿਆ ਇਲੈਕਸ਼ਨ ਬਾਰੇ। ਬਾਕੀ ਜਿਹੜੇ ਪੀਓਜ਼ ਨੇ ਉਹਨਾਂ ਨੂੰ ਫੜਨ ਬਾਰੇ, NBW ਨੇ ਉਹ ਐਗਜ਼ੀਕਿਊਟ ਕਰਾਉਣ ਲਈ ਪਰੋਲ ਜੰਪਰ, ਬੇਲ ਜੰਪਰ ਜਿਹਨੇ ਨੇ ਡਿਟੇਲ ਦੇ ਵਿੱਚ ਡਿਸਕਸ ਕੀਤਾ ਗਿਆ। ਇਸ ਤੋਂ ਸਿਵਾਏ ਮਲੇਰਕੋਟਲੇ ਜ਼ਿਲ੍ਹੇ ਦਾ ਕ੍ਰਾਈਮ ਉਹ ਅਸੀਂ ਡਿਸਕਸ ਕੀਤਾ। ਇਹਦੇ ਸੰਬੰਧ ਦੇ ਵਿੱਚ ਪੁਲਿਸ ਨੂੰ ਹਦਾਇਤਾਂ ਦਿੱਤੀਆਂ ਗਈਆਂ ਨੇ ਕਿ ਫ੍ਰੀ ਐਂਡ ਫੇਅਰ ਜਿਹੜਾ ਇਲੈਕਸ਼ਨ ਕਰਾਉਣਾ, ਕਿਸੇ ਤਰ੍ਹਾਂ ਦੀ ਕੋਈ ਸਿਕਿਉਰਿਟੀ ਬੰਦੋਬਸਤ ਦੇ ਵਿੱਚ ਜਿਹੜੀ ਹੈ ਕਮੀ ਪੇਸ਼ੀ ਨਾ ਰਹੇ, ਤਾਂ ਕਿ ਹਰੇਕ ਵੋਟਰ ਜਿਹੜਾ ਬਹੁਤ ਹੀ ਸੌਖੇ ਤਰੀਕੇ ਨਾਲ ਜਾ ਕੇ ਆਪਣੀ ਵੋਟ ਦਾ ਇਸਤੇਮਾਲ ਕਰੇ।
ਔਰ ਪਬਲਿਕ ਨੂੰ ਨਾਲ ਮੈਂ ਰਿਕੁਐਸਟ ਕਰਾਂਗਾ ਕਿ ਪੁਲਿਸ ਨੂੰ ਬਕਾਇਦਾ ਨਾਲ ਸਹਿਯੋਗ ਕਰੇ। ਇਸ ਤੋਂ ਸਿਵਾਏ ਜਿਹੜੇ ਕੋਈ ਬੰਦੇ ਦੋ ਨੰਬਰ ਦਾ ਕੰਮ ਕਰਦੇ ਨੇ, ਲਿਕਰ ਸਮਗਲਿੰਗ, ਕੋਈ ਡਰੱਗਸ ਬਾਰੇ, ਉਹਦੇ ਬਾਰੇ ਪੁਲਿਸ ਨੂੰ ਪੂਰਾ ਚੌਕਸ ਰਹਿਣ ਲਈ, ਸਖਤੀ ਨਾਲ ਨਜਿੱਠਣ ਲਈ ਜਿਹੜੀਆਂ ਹਦਾਇਤਾਂ ਦਿੱਤੀਆਂ ਗਈਆਂ ਨੇ ਕਿ ਕੋਈ ਵੀ ਜਿਹੜਾ ਸਮਗਲਰ ਹੈ ਉਹਨੂੰ ਇਨਫੋਰਮੇਸ਼ਨ ਡਿਵੈਲਪ ਕਰਕੇ ਉਹਨਾਂ 'ਤੇ ਪ੍ਰੋਪਰ ਜਿਹੜਾ ਐਕਸ਼ਨ ਲਿਆ ਜਾਵੇ। ਔਰ ਇਸ ਇਲਾਕੇ ਦੇ ਵਿੱਚ ਜਿਵੇਂ ਕਿ ਸੰਗਰੂਰ ਦੇ ਇੱਕ ਪਿੰਡ ਦੇ ਵਿੱਚ ਦਾਰੂ ਪੀਣ ਨਾਲ ਕੁਛ ਬੰਦੇ ਮਰ ਗਏ, ਇੱਥੇ ਵੀ ਹਦਾਇਤ ਕੀਤੀ ਗਈ ਹੈ ਕਿ ਜਿੰਨੇ ਵੀ ਲੋਕ ਨੇ ਉਹਨਾਂ 'ਤੇ ਨਿਗਰਾਨੀ ਰੱਖੀ ਜਾਏ ਕਿ ਕੋਈ ਆਪਣੀ ਲੈਵਲ 'ਤੇ ਕੋਈ ਦਾਰੂ ਕੱਢ ਕੇ ਵੇਚੇ ਨਾ, ਔਰ ਜਿਹੜਾ ਵੀ ਕੋਈ ਇਸ ਤਰ੍ਹਾਂ ਦਾ ਕਾਰੋਬਾਰ ਕਰਦਾ ਹੈ ਉਹਨਾਂ ਦੇ ਉੱਤੇ ਸਖਤੀ ਨਾਲ ਜਿਹੜਾ ਐਕਸ਼ਨ ਲਿਆ ਜਾਵੇ ਤਾਂ ਕਿ ਕਿਸੇ ਤਰ੍ਹਾਂ ਦੀ ਕੋਈ ਅਣਸੁਖਾਵੀਂ ਜਿਹੜੀ ਹੈ ਘਟਨਾ ਨਾ ਵਾਪਰ ਸਕੇ। ਬਸ ਮੈਂ ਤਾਂ ਅੱਜ ਇਸੇ ਸੰਬੰਧ ਦੇ ਵਿੱਚ ਫੋਰਸ ਨੂੰ ਬਰੀਫ ਕਰਨ ਲਈ ਆਇਆ ਸੀ ਤੇ ਤੁਹਾਡੇ ਸਾਰਿਆਂ ਦੇ ਪ੍ਰੈਸ ਰਾਹੀਂ ਆਮ ਪਬਲਿਕ ਨੂੰ ਬੇਨਤੀ ਕਰਾਂਗਾ ਕਿ ਇਲਾਕੇ ਦੇ ਵਿੱਚ ਜਿਹੜੀਆਂ ਵੋਟਾਂ ਆਉਣੀਆਂ ਨੇ ਉਹਨਾਂ 'ਚ ਸ਼ਾਂਤੀ ਬਣਾ ਕੇ ਰੱਖਣ, ਪੀਸਫੁਲ ਮਾਹੌਲ ਰਵੇ ਤਾਂ ਕਿ ਜਿਹੜੇ ਪਾਰਲੀਮੈਂਟ ਦਾ ਇਲੈਕਸ਼ਨ ਹੈ ਬਹੁਤ ਹੀ ਵਧੀਆ ਤਰੀਕੇ ਜਿਹੜਾ ਨੇਪਰੇ ਚਾੜ੍ਹ ਸਕੀਏ। ਇਲੈਕਸ਼ਨ ਕਮਿਸ਼ਨ ਦੀਆਂ ਹਦਾਇਤਾਂ ਬਾਰੇ ਸਾਰੀ ਫੋਰਸ ਨੂੰ ਜਾਣਕਾਰੀ ਦਿੱਤੀ ਗਈ ਹੈ, ਬਰੀਫ ਕੀਤਾ ਗਿਆ ਸਾਰੀ ਫੋਰਸ ਨੂੰ ਇਲੈਕਸ਼ਨ ਕਮਿਸ਼ਨ ਦੀਆਂ ਜਿਹੜੀਆਂ ਹਦਾਇਤਾਂ ਨੇ ਉਹਨਾਂ ਦੀ ਇਨ ਬਿਨ ਪਾਲਣਾ ਕੀਤੀ ਜਾਵੇ। Thank you ਜੀ।
ਸਰ, ਇਸ ਤੋਂ ਇਲਾਵਾ ਵੀ ਕਈ ਤਰ੍ਹਾਂ ਦੇ ਨਸ਼ੇ ਹੁੰਦੇ ਆ, ਉਹਨਾਂ ਬਾਰੇ ਕੀ ਸਟੈਪ ਲਿੱਤਾ ਜਾ ਰਿਹਾ?
ਦੇਖੋ ਜੀ, ਨਸ਼ੇ ਦੇ ਸੌਦਾਗਰ ਤਾਂ ਕਿਸੇ ਕੀਮਤ 'ਤੇ ਵੀ ਜਿਹੜੇ ਸਪੇਅਰ ਨਹੀਂ ਕੀਤੇ ਜਾਣਗੇ। ਮੈਂ ਆਮ ਪਬਲਿਕ ਨੂੰ ਵੀ ਬੇਨਤੀ ਕਰਨਾ ਹੁੰਦਾ ਤੁਹਾਡੇ ਰਾਹੀਂ ਕਿ ਸਭ ਤੋਂ ਪਹਿਲਾਂ ਨਸ਼ੇ ਨੂੰ ਕੰਟਰੋਲ ਕਰਨ ਦਾ ਜਿਹੜਾ ਸਾਧਨ ਨੇ ਉਹ ਪੇਰੈਂਟਸ ਨੇ। ਹਰੇਕ ਪੇਰੈਂਟਸ ਨੂੰ ਪਤਾ ਹੁੰਦਾ ਹੈ ਕਿ ਸਾਡਾ ਬੱਚਾ ਨਸ਼ੇ ਲੈ ਕੇ ਕਿੱਥੋਂ ਆਉਂਦਾ। ਉਹਨਾਂ ਨੂੰ ਇਹ ਰਿਕੁਐਸਟ ਹੈ ਕਿ ਉਹ ਪੁਲਿਸ ਨੂੰ ਇਨਫੋਰਮੇਸ਼ਨ ਦੇਣ ਤਾਂ ਕਿ ਜਿਹੜੀ ਉਹਨਾਂ ਦੀ ਅਸੀਂ ਸਪਲਾਈ ਲਾਈਨ ਤੋੜ ਸਕੀਏ। ਔਰ ਜਿਹੜੇ ਬੱਚੇ ਕਿਸੇ ਕਾਰਨ ਕਰਕੇ ਨਸ਼ਿਆਂ ਦੇ ਵਿੱਚ ਪਏ ਹੋਏ ਨੇ, ਉਹਨਾਂ ਦਾ ਪ੍ਰਸ਼ਾਸਨ ਹਮੇਸ਼ਾ ਉਹਨਾਂ ਦੇ ਕੈਂਪ ਲਵਾ ਕੇ ਉਹਨਾਂ ਦੇ ਨਸ਼ੇ ਛੁਡਾਉਣ ਲਈ ਡੀਸੀ ਐਂਡ ਐਸਐਸਪੀ ਜਿਹੜੀ ਉਹ ਕੈਂਪ ਵੀ ਲਾਉਣਗੇ, ਉਹਨਾਂ ਦੇ ਨਸ਼ੇ ਵੀ ਛੁਡਾਉਣਗੇ, ਪਰ ਸਪਲਾਈ ਲਾਈਨ ਨੂੰ ਤੋੜਦੇ ਨਸ਼ੇ ਕਿੱਥੋਂ ਆਉਂਦੇ ਨੇ, ਜਿੰਨਾ ਪੇਰੈਂਟਸ ਉਹਦੇ ਸਹਿਯੋਗ ਕਰ ਸਕਦੇ ਨੇ ਓਨਾ ਕੋਈ ਸਹਿਯੋਗ ਨਹੀਂ ਕਰ ਸਕਦਾ। ਜਾਂ ਉਸ ਤੋਂ ਬਾਅਦ ਸੈਕੰਡ ਜਿਹੜਾ ਸਹਿਯੋਗ ਕਰਨ ਵਾਲੇ ਉਹ ਤੁਸੀਂ ਹੋ ਪੱਤਰਕਾਰ। ਪੱਤਰਕਾਰਾਂ ਨੂੰ ਵੀ ਪਤਾ ਹੁੰਦਾ ਵੀ ਆ ਇੱਥੋਂ ਬੰਦਾ ਨਸ਼ੇ ਵੇਚਦਾ। ਅਸੀਂ ਕੋਈ ਵੀ ਬੰਦਾ ਜਿਹੜਾ ਸਾਹਮਣੇ ਆਏਗਾ ਉਹਦਾ ਨਾਂ ਸੀਕਰੇਟ ਰੱਖਾਂਗੇ, ਕਿਤੇ ਵੀ ਡਿਸਕਲੋਜ਼ ਨਹੀਂ ਹੋਏਗਾ। ਬਟ ਜਿਹੜੀ ਇਹ ਨਾਮੁਰਾਦ ਨਸ਼ੇ ਦੀ ਬਿਮਾਰੀ ਹੈ, ਇਹਨਾਂ ਤੋਂ ਛੁਟਕਾਰਾ ਪਾਉਣ ਲਈ, ਆਪਦੀ ਪੰਜਾਬ ਦੀ ਜਵਾਨੀ ਬਚਾਉਣ ਲਈ, ਆਪਣੇ ਬੱਚਿਆਂ ਦੀ ਚੰਗੀ ਸਿਹਤ ਬਣਾਉਣ ਲਈ ਸਾਨੂੰ ਸਾਰਿਆਂ ਨੂੰ ਰਲ ਕੇ।
ਇਸ ਕੋਹੜ ਨੂੰ ਸਾਨੂੰ ਕੱਢਣਾ ਪਏਗਾ ਤਾਂ ਕਿ ਅਸੀਂ ਆਪਦੇ ਪੰਜਾਬ ਨੂੰ ਨਸ਼ਾ ਮੁਕਤ ਬਣਾ ਸਕੀਏ। ਸਾਰੇ ਜਣੇ ਰਲ ਕੇ ਆਪਾਂ ਹੰਭਲਾ ਮਾਰੀਏ ਤੇ ਕੋਈ ਵੱਡਾ ਔਖਾ ਕੰਮ ਨਹੀਂ ਹੈ।
ਸਰ, ਜ਼ਿਲ੍ਹਾ Malerkotla ਦੀ ਗੱਲ ਕਰੀਏ ਤਾਂ ਸਰ, ਕੋਈ ਸੰਵੇਦਨਸ਼ੀਲ ਵੀ ਏਰੀਆ ਨੇ ਮਲੇਰਕੋਟਲੇ ਦੇ ਵਿੱਚ?
ਦੇਖੋ, ਇਹਦੇ 'ਚ ਅਸੀਂ ਕਈ ਹੌਟਸਪੌਟ ਜਿਹੜੇ ਹੈਗੇ ਨੇ ਉਹ ਆਇਡੈਂਟੀਫਾਈ ਏਰੀਆ ਜਿਹੜੇ ਕੀਤੇ ਨੇ। ਅਸੀਂ ਟਾਈਮ ਟੂ ਟਾਈਮ ਜਿਹੜਾ ਉਹਦੇ ਤੇ ਨਿਗਾਹ ਰੱਖੀ ਹੋਈ ਹੈ। ਉੱਥੇ ਅਸੀਂ ਸਰਚ ਆਪਰੇਸ਼ਨ ਵੀ ਆਪਣੇ ਕਰਾਉਂਦੇ ਰਹਿੰਦੇ ਹਾਂ ਔਰ ਰਿਕਵਰੀਜ਼ ਵੀ ਹੋਈਆਂ ਨੇ ਤੇ ਉਹ ਜਿਹੜੇ ਸਾਡੇ ਹੌਟਸਪੌਟ ਏਰੀਆ ਜਿਹੜੇ ਹੈ ਨੇ ਉਹ ਆਇਡੈਂਟੀਫਾਈ ਕੀਤੇ ਨੇ ਪੁਲਿਸ ਨੇ, ਬਕਾਇਦਾ ਸਾਡੀ ਨਿਗਾਹ ਉਸ ਏਰੀਏ ਦੇ ਉੱਤੇ ਹੈ।
ਕੀ ਮਿਆਰ ਕੀ ਹੁੰਦੇ ਸਰ ਉਹਦੇ ਆਇਡੈਂਟੀਫਾਈ ਕਰਨ ਦਾ, ਕਿ ਕਿਸ ਕਿਸ ਏਰੀਆ ਤੁਸੀਂ ਉਹਨੂੰ ਆਇਡੈਂਟੀਫਾਈ?
ਦੇਖੋ ਜੀ, ਇਹ ਪੁਲਿਸ ਦਾ ਕੋਈ ਸੀਕਰਟ ਸਾਰਾ ਕੁਝ ਹੁੰਦਾ ਹੈ, ਹਰੇਕ ਚੀਜ਼ ਡਿਸਕਲੋਜ਼ ਨਹੀਂ ਕੀਤੀ ਜਾ ਸਕਦੀ। ਇੱਕ ਮਿਆਰ ਕੀ ਹੁੰਦਾ, ਤੁਹਾਨੂੰ ਵੀ ਪਤਾ ਹੈ ਕਿ ਕੋਈ ਬੰਦਾ ਕਿਹੜਾ ਕਿੱਥੋਂ ਖੜ੍ਹ ਕੇ ਆ ਕੇ ਨਸ਼ਾ ਵੇਚਦਾ ਹੈ ਜਾਂ ਕਿੱਥੋਂ ਲੈ ਕੇ ਆਉਂਦਾ ਹੈ ਤੇ ਉਹਦੇ ਬਾਰੇ ਇਨਫੋਰਮੇਸ਼ਨ ਡਿਵੈਲਪ ਜਿਹੜੀ ਕੀਤੀ ਜਾਂਦੀ ਹੈ। ਹੋਰ ਦੱਸੋ ਜੀ।
Thank you.
Thank you ਜੀ। ਮੇਰੇ ਦੇ ਵਿੱਚ ਉਹ ਸਾਰੇ ਹੀ ਪ੍ਰਬੰਧ ਸਿਵਲ ਪ੍ਰਸ਼ਾਸਨ ਤੇ ਪੁਲਿਸ ਪ੍ਰਸ਼ਾਸਨ ਨੇ ਨੇਪਰੇ ਚਾੜ੍ਹੇ ਹੋਏ ਨੇ। ਬਾਕੀ ਟਾਈਮ ਟੂ ਟਾਈਮ ਜਿਹੜਾ ਅਸੀਂ ਡਿਊਰਿੰਗ ਇਲੈਕਸ਼ਨ ਆਪਣੀ ਚੈਕਿੰਗ ਜਿਹੜੀ ਹੈ ਉਹ ਵਧਾਈ ਹੋਈ ਹੈ। ਅੱਗੇ ਵੀ ਆਉਣ ਵਾਲੇ ਸਮੇਂ 'ਚ ਸਾਡੀ ਜਿਹੜੀ ਚੈਕਿੰਗ ਹੈ ਹੋਰ ਜ਼ਿਆਦਾ ਸਖਤੀ ਨਾਲ ਜਿਹੜੀ ਕੀਤੀ ਜਾਏਗੀ ਤਾਂ ਕਿ ਕਿਤੇ ਕੋਈ ਅਣਸੁਖਾਵੀਂ ਘਟਨਾ ਨਾ ਵਾਪਰੇ ਔਰ ਇਲੈਕਸ਼ਨ ਜਿਹੜਾ ਪੀਸਫੁਲ ਰਹੇ।
ਸਰ, ਵੈਪਨ ਨੂੰ ਲੈ ਕੇ ਕਈ ਵਾਰੀ ਹੁੰਦਾ ਵੀ ਦੋ ਵੈਪਨ ਨੇ, ਅਲੱਗ ਕਹਿੰਦਾ ਵੀ ਇੱਕ ਆਰਮਸ ਜਿਹੜਾ ਜਮ੍ਹਾਂ ਕਰਵਾ ਦੇ, ਉਹਨਾਂ ਨੂੰ ਲੈ ਕੇ ਕੀ ਸਰ?
ਇਲੈਕਸ਼ਨ ਕਮਿਸ਼ਨ ਦੀਆਂ ਹਦਾਇਤਾਂ ਨੇ ਕਿ 100% ਜਿਹੜੇ ਵੈਪਨ ਨੇ ਉਹ ਡਿਪੋਜ਼ਿਟ ਹੋਣਗੇ ਔਰ ਉਹਦੇ 'ਚ ਅਸੀਂ ਸਾਰੀ ਫੋਰਸ ਨੂੰ ਹਦਾਇਤ ਕੀਤੀ ਹੈ। ਸਾਡੇ ਇੱਥੇ ਮਲੇਰਕੋਟਲੇ ਦੇ ਵਿੱਚ ਤਕਰੀਬਨ 25 ਕੁ ਪਰਸੈਂਟ ਜਿਹੜੇ ਸਾਡੇ ਵੈਪਨ ਅਸੀਂ ਡਿਪੋਜ਼ਿਟ ਕਰਾ ਲਏ ਨੇ ਤੇ ਸਾਰੇ ਵੈਪਨ ਹੋਲਡਰ ਜਿਹੜੇ ਨੇ ਉਹਨਾਂ ਨੂੰ ਬੇਨਤੀ ਕੀਤੀ ਗਈ ਹੈ ਕਿ ਉਹ ਆਪਣੇ ਨੇੜੇ ਵਾਲੇ ਸੰਬੰਧਿਤ ਪੁਲਿਸ ਸਟੇਸ਼ਨ ਦੇ ਵਿੱਚ ਜਾਂ ਜਿਹੜਾ ਕੋਈ ਗਨ ਹਾਊਸ ਹੈਗਾ ਉੱਥੇ ਵੈਪਨ ਆਪਣੇ ਜਮ੍ਹਾਂ ਕਰਾਉਣ।
ਸਰ, ਪੈਰਾਮਿਲਟਰੀ ਫੋਰਸਸ ਵੀ ਤਾਇਨਾਤ ਕੀਤੀ ਹੈ ਹਲਕਾ ਸੰਗਰੂਰ ਜਾਂ Malerkotਲਾ ਤੇ ਕਿੰਨੀਆਂ?
ਦੇਖੋ ਜੀ, ਸਾਡੇ ਕੋਲ ਇੱਕ ਪਲਟੂਨ ਇੱਥੇ ਮਲੇਰਕੋਟਲੇ ਦੇ ਵਿੱਚ ਆਈ ਹੈ, ਬਾਕੀ ਜ਼ਿਲ੍ਹਿਆਂ 'ਚ ਅਲੱਗ-ਅਲੱਗ ਕੰਪਨੀਜ਼ ਇੱਕ ਇੱਕ ਕੰਪਨੀ ਆ ਗਈ ਹੈ। ਆਉਣ ਵਾਲੇ ਸਮੇਂ 'ਚ ਸਾਡੇ ਕੋਲ ਹੋਰ ਵੀ ਪੈਰਾਮਿਲਟਰੀ ਫੋਰਸ ਆਉਣੀ ਹੈ ਤੇ ਉਹ ਅਸੀਂ ਜਿੱਥੇ ਜਿੱਥੇ ਜ਼ਰੂਰਤ ਹੋਈ ਉਹਨਾਂ ਨਾਲ ਅਸੀਂ ਫਲੈਗ ਮਾਰਚ ਵੀ ਕਰਾਂਗੇ, ਨਾਕੇ ਵੀ ਲਾਵਾਂਗੇ, ਪੋਲਿੰਗ ਸਟੇਸ਼ਨ ਪੋਲਿੰਗ ਬੂਥਾਂ 'ਤੇ ਉਹਨਾਂ ਦੀ ਜਿਹੜੀ ਡਿਊਟੀ ਵੀ ਚੱਲੇਗੀ ਨਾਲ ਤੇ ਆਉਣ ਵਾਲੇ ਸਮੇਂ 'ਚ ਟਾਈਮ ਟੂ ਟਾਈਮ ਜਿਹੜੀ ਸਾਡੇ ਕੋਲ ਪੈਰਾਮਿਲਟਰੀ ਫੋਰਸ ਆਏਗੀ।
ਆਵਾਮ ਨੂੰ ਸਰ ਕੋਈ ਮੈਸੇਜ ਦੇਣਾ ਚਾਹੋਗੇ?
ਆਮ ਪਬਲਿਕ ਨੂੰ ਇਹੋ ਹੀ ਬੇਨਤੀ ਹੈ ਕਿ ਇਲੈਕਸ਼ਨਾਂ ਦਾ ਮਾਹੌਲ ਹੈ, ਪੀਸਫੁਲੀ ਇਲੈਕਸ਼ਨਾਂ ਕਰਾਉਣ, ਸਾਰੇ ਆਪਣੇ ਵੋਟ ਦੇ ਅਧਿਕਾਰ ਦਾ ਇਸਤੇਮਾਲ ਕਰਨ, ਪ੍ਰਸ਼ਾਸਨ ਨੂੰ, ਪੁਲਿਸ ਨੂੰ, ਸਿਵਲ ਪ੍ਰਸ਼ਾਸਨ ਨੂੰ ਪੂਰਾ ਸਹਿਯੋਗ ਦੇਣ। ਇਹੋ ਹੀ ਬੇਨਤੀ ਪਬਲਿਕ ਨੂੰ ਜੀ। Thank you.
ਬਿਲਕੁਲ ਜੀ, ਧੰਨਵਾਦ ਜੀ। ਦੱਸ ਦਈਏ ਕਿ ਪਬਲਿਕ ਨੂੰ ਇਹ ਅਪੀਲ ਕੀਤੀ ਹੈ ਡੀਐਸ ਸਾਹਿਬ ਨੇ ਕਿ ਸਾਥ ਦੇਣ ਪ੍ਰਸ਼ਾਸਨ ਦਾ ਤੇ ਜਿਹਦੇ ਕੋਲ ਉਹਨਾਂ ਨੂੰ ਲੈ ਕੇ ਇਹਤਿਆਤਨ ਵਰਤਿਆ ਜਾ ਰਿਹਾ ਤੇ ਕਿਹੜੀ ਕਿਹੜੀ ਚੀਜ਼ ਨੂੰ ਲੈ ਕੇ ਪੁਖਤਾ ਪ੍ਰਬੰਧ ਕੀਤੇ ਜਾ ਰਹੇ ਨੇ ਤਾਂ।
ਮੇਰਾ ਨਾ ਗਨਮੈਨ ਹੈ ਬਾਹਰ, ਉਹਨੂੰ ਕਹਿਣਾ ਮੇਰੇ ਸਿਵਲ ਦਾ।
ਨਹੀਂ।